ਦੋਸਤੋ, ਇੱਕ ਗੱਲ ਦੱਸੋ, ਉਹ ਟਾਈਮ ਦੱਸੋ ਕਿਹਨੇ ਕਿਹਨੇ ਹੰਢਾਇਆ ਜਦੋਂ ਆਪਣੇ ਕੱਚੇ ਵਿਹੜੇ ਹੁੰਦੇ ਸੀ ਤੇ ਵਿੱਚ ਛਿੜਕ ਕੇ ਪਾਣੀ, ਵਿਹੜੇ ਦੇ ਪਾਣੀ ਛਿੜਕ ਕੇ ਤੇ ਉੱਤੇ ਐਂ ਲਾਈਨ ਵਾਰ ਸੱਤ ਸੱਤ ਅੱਠ ਅੱਠ ਮੰਜੇ ਡਾਹ ਲੈਣੇ ਤੇ ਉਹਦੇ ਮੇਜ਼ ਵਾਲਾ ਪੱਖਾ ਹੁੰਦਾ ਸੀਗਾ। ਮੇਰੇ ਤਾਂ ਚੰਗੀ ਤਰ੍ਹਾਂ ਯਾਦ ਆ। ਉਹ ਉਹ ਇੱਕ ਪਾਸੇ ਨੂੰ ਇੱਕ ਪਾਸੇ ਜਾ ਕੇ ਖੜ੍ਹ ਜਿਆ ਕਰੇ, ਇੱਕ ਪਾਸੇ ਖੜ੍ਹ ਜਿਆ ਕਰੇ ਤੇ ਉਹਨੇ ਉਹਦੇ ਨਾਲ ਰੱਸੀ ਬੰਨ੍ਹਣੀ, ਜਾਲੀ ਨਾਲ ਰੱਸੀ ਬੰਨ੍ਹ ਕੇ ਥੱਲੋਂ ਮੇਜ਼ ਦੇ ਪਾਵੇ ਨਾਲ ਰੱਸੀ ਬੰਨ੍ਹ ਕੇ ਸਿੱਧਾ ਚੱਲਣਾ ਵੀ ਇੱਥੇ ਚੱਲ ਹੁਣ। ਤੇ ਸਾਂਝੇ ਪਰਿਵਾਰ ਹੁੰਦੇ ਸੀ, ਇਕੱਠੇ ਬਹਿ ਕੇ ਰੋਟੀ ਖਾਣੀ, ਤੰਦੂਰ ਉੱਤੇ ਲਾ ਕੇ ਰੋਟੀਆਂ ਚੱਕ ਲਿਆਉਣੀਆਂ ਛਾਬੇ 'ਚ ਰੱਖ ਕੇ ਸਾਰੀਆਂ, ਫਿਰ ਬਹਿ ਕੇ ਰੋਟੀ ਇਕੱਠੇ ਪਰਿਵਾਰ ਨੇ ਖਾਣੀ ਬਹਿ ਕੇ, ਨਾਲੇ ਮਾਰਨੀਆਂ ਗੱਲਾਂ ਬਾਤਾਂ। ਰੋਟੀ ਖਾਣ ਤੋਂ ਬਾਅਦ ਵੀ ਘੰਟਾ ਘੰਟਾ ਬੈਠਾ ਸਾਰਾ ਸਾਰਾ ਪਰਿਵਾਰ ਗੱਲਾਂ ਬਾਤਾਂ ਮਾਰੀ ਜਾਂਦਾ, ਨਾਲੇ ਹੱਸੀ ਖੇਡੀ ਜਾਂਦਾ। ਤੇ ਉਦੋਂ ਬਾਅਦ 'ਚ ਫਿਰ ਕਿਤੇ ਜਾ ਕੇ ਮਾਤਾ ਹੋਰੀ ਸੌਂ ਪੈਂਦੀਆਂ, ਮੁੜ ਕੇ ਨੌ ਦਸ ਵੱਜ ਜਾਣੇ, ਫਿਰ ਰੋਟੀ ਰੂਟੀ ਖਾ ਕੇ ਪੈ ਭਾਂ ਦੁੱਧ ਦੁੱਧ ਭਾਂਡੇ ਭੂੰਡੇ ਚੱਕ ਕੇ ਦੁੱਧ ਦੁੱਧ ਪੀ ਕੇ ਫੇਰ ਕਿਤੇ ਪੈਣਾ। ਉਹ ਉਹ ਪਰਿਵਾਰ ਸਾਂਝਾ ਬਹੁਤ ਵਧੀਆ ਪਰਿਵਾਰ, ਉਦੋਂ ਬਹੁਤ ਵਧੀਆ ਮਾਹੌਲ ਸੀਗਾ ਯਾਰ। ਹੁਣ ਤਾਂ ਸਾਰੇ ਖਿੰਡ ਪੁੰਡ ਗਏ ਬਾਈ, ਹੁਣ ਤਾਂ ਕੋਈ ਕਿਸੇ ਨੂੰ ਪੁੱਛਦਾ ਹੀ ਨਹੀਂ। ਜੇ ਹੁਣ ਪਹਿਲੀ ਗੱਲ ਤਾਂ ਕਿਸੇ ਦੇ ਕੋਈ ਜਾਂਦਾ ਹੀ ਨਹੀਂ, ਜੇ ਆ ਜਾਂਦਾ ਤਾਂ ਉਹਨੂੰ ਐਂ ਹੁੰਦਾ ਵੀ ਇਹ ਕਦੋਂ ਜਾਵੇ ਘਰੋਂ ਯਾਰ। ਇੱਥੋਂ ਤੱਕ ਹੋ ਗਿਆ ਲੋਕਾਂ ਦਾ ਬਾਈ, ਉਹ ਮੋਹ ਮੁਹੱਬਤ ਤਾਂ ਖਤਮ ਹੀ ਹੋ ਗਿਆ। ਬੜਾ ਵਧੀਆ ਸੀਗਾ ਉਹ ਟਾਈਮ ਯਾਰ। ਇਹ ਸਤਾਸੀ ਅਠਾਸੀ ਦੀਆਂ ਗੱਲਾਂ ਉਦੋਂ ਵੀ, ਇਹ ਗੱਲਾਂ ਤਾਂ ਪਹਿਲਾਂ ਅੱਸੀ ਬਿਆਸੀ ਦੀਆਂ ਹੋਣਗੀਆਂ ਸ਼ਾਇਦ। ਸਤਾਸੀ ਅਠਾਸੀ 'ਚ ਵੀ ਕੋਈ ਐਡਾ ਹੈ ਨਹੀਂ, ਜ਼ਿਆਦਾ ਨਹੀਂ ਮਤਲਬ ਕਿ ਬਦਲਿਆ ਸੀ ਟਾਈਮ। ਉਦੋਂ ਫੋਨ ਵੀ ਕਿਸੇ ਕਿਸੇ ਕੋਲ ਹੈ ਹੀ ਨਹੀਂ ਸੀ, ਕਿਸੇ ਦੇ ਘਰੇ ਲੱਗਾ ਹੁੰਦਾ ਸੀ ਕਿਤੇ ਕਿਤੇ। ਮੇਰੇ ਚੰਗੀ ਤਰ੍ਹਾਂ ਯਾਦ ਆ, ਮੇਰੇ ਬਾਪੂ ਜੀ ਬਿਮਾਰ ਸੀ, ਅੰਮ੍ਰਿਤਸਰ ਦਾਖਲ, ਤੇ ਅਸੀਂ ਸਾਡੇ ਤਾਇਆ ਜੀ ਸਰਪੰਚ ਹੁੰਦੇ ਸੀ ਇੰਦਰ ਸਿੰਘ ਖੋਸਾ, ਉਹਨਾਂ ਦੇ ਘਰੇ ਫੋਨ ਲੱਗਾ ਹੁੰਦਾ ਸੀ। ਤੇ ਮੈਂ ਅਸੀਂ ਜਾਣਾ ਜਦੋਂ ਉਹਨਾਂ ਨੇ ਸਾਨੂੰ ਦੱਸਣਾ, ਮੈਸੇਜ ਦੇਣਾ ਵੀ ਤੁਹਾਡਾ ਫੋਨ ਆਊਗਾ ਤੇ ਤੁਸੀਂ ਆ ਕੇ ਫੋਨ ਸੁਣ ਲਓ। ਅਸੀਂ ਉੱਥੇ ਜਾ ਕੇ ਫੋਨ ਦੇ ਕੋਲੇ ਬੈਠੇ ਰਹਿੰਦੇ ਸੀ। ਤਾਰਾਂ ਵਾਲਾ ਫੋਨ ਲੱਗਾ ਸੀ ਉਦੋਂ, ਉਹਨਾਂ ਦੇ ਲੱਗਾ ਸੀ, ਉਹ ਸਰਪੰਚ ਸੀਗੇ ਉਦੋਂ ਪਹਿਲਾਂ, ਚੰਗਾ ਘਰ ਆ ਵਧੀਆ। ਤੇ ਉਦੋਂ ਉੱਥੇ ਜਾ ਕੇ ਅਸੀਂ ਫੋਨ ਕਰਨਾ ਵੀ ਉੱਥੋਂ ਤੇ ਸੁਣਨਾ ਵੀ ਉੱਥੋਂ। ਅੰਮ੍ਰਿਤਸਰ ਬਾਪੂ ਜੀ ਦਾਖਲ ਸੀ, ਜੋ ਵੀ ਮੈਸੇਜ ਦੇਣਾ, ਸੁਨੇਹਾ ਸੱਪਾ ਜਾਂ ਕੁਛ ਵੀ, ਉੱਥੋਂ ਉਹਨਾਂ ਦੇ ਘਰੇ ਬੈਠੇ ਰਹਿਣਾ ਤੇ ਉੱਥੋਂ ਫੋਨ ਕਰ ਦਿੰਦੇ ਸੀ। ਮੇਰੇ ਅੱਜ ਵੀ ਯਾਦ ਆ, ਇਹ ਸਤਾ ਸਤਾਸੀ ਅਠਾਸੀ ਦੀਆਂ ਗੱਲਾਂ ਹੈ। ਉਦੋਂ ਵੀ ਕੋਈ ਜ਼ਿਆਦਾ ਸਮਾਂ ਨਹੀਂ ਸੀ ਬਦਲਿਆ, ਨਾ ਹੀ ਕੋਈ ਕਿਸੇ ਕੋਲੇ ਮੋਬਾਇਲ ਮੂਲ ਕਿੱਥੇ ਸੀ, ਤੁਹਾਨੂੰ ਦੱਸੀ ਜਾਂਦੇ ਹਾਂ। ਤੇ ਨਾ ਹੀ ਆਹ ਕੋਈ ਵਹੀਕਲ ਸੀਗੇ ਕਿਸੇ ਕੋਲੇ, ਮੋਟਰਸਾਈਕਲ ਸਕੂਟਰ ਬਾਹਲੇ ਜ਼ਿਆਦੇ, ਤੇ ਮੋਬਾਇਲ ਕਿਹਦੇ ਕੋਲੇ ਹੋਣੇ ਘਰੇ ਨਾ। ਬਹੁਤ ਵਧੀਆ ਟਾਈਮ ਸੀ, ਨਾ ਕੋਈ ਸਾਧਨ ਸੀਗੇ ਇੰਨੇ। ਹੁਣ ਤਾਂ ਹਰੇਕ ਇੱਕ ਬੰਦਾ ਘਰੇ ਆ ਤੇ ਚਲਾਉਣ ਵਾਲਾ ਤੇ ਚਾਰ ਚਾਰ ਸਾਧਨ ਖੜ੍ਹੇ ਆ ਘਰੇ। ਲੋਕ ਕਿਉਂ ਔਖੇ ਸੀ, ਹੁਣ ਕਿਉਂ ਔਖੇ ਆ ਲੋਕ? ਤਾਂ ਹੀ ਔਖੇ ਆ ਲੋਕ ਹੁਣ। ਜ਼ਰੂਰਤਾਂ ਆਪ ਹੀ ਵਧਾ ਲਈਆਂ ਜਿ- ਜਿਨ੍ਹਾਂ ਦੀ ਲੋੜ ਨਹੀਂ ਸੀ, ਜ਼ਰੂਰਤਾਂ ਵਧਾ ਲਈਆਂ, ਹੁਣ ਔਖੇ ਹੋ ਗਏ। ਉਦੋਂ ਲੋਕ ਸੌਖੇ ਕਿਉਂ ਸੀ? ਕਿਹੜੇ ਮੋਬਾਇਲ ਹੁੰਦੇ ਸੀ, ਕਿਹੜੇ ਮੋਟਰਸਾਈਕਲ ਸਕੂਟਰ ਕਾਰਾਂ ਜੀਪਾਂ ਹੁੰਦੀਆਂ ਸੀ, ਕੁਛ ਨਹੀਂ ਸੀ ਉਦੋਂ ਬਾਈ। ਤੇ ਤਾਂ ਹੀ ਲੋਕ ਸੌਖੇ ਸੀਗੇ, ਆਪਦਾ ਵਧੀਆ ਸੌਂਦੇ ਸੀ, ਨਾ ਉਦੋਂ ਇੰਨੀਆਂ ਬਿਮਾਰੀਆਂ ਸੀ।
ਬਹੁਤ ਵਧੀਆ ਮਾਹੌਲ ਸੀਗਾ ਬਾਈ। ਸਾਰਿਆਂ ਨਾਲੋਂ ਜ਼ਿਆਦਾ ਤਾਂ ਮੈਨੂੰ ਤਾਂ ਜੁਆਇੰਟ ਫੈਮਲੀਆਂ ਵਾਲਾ ਸੌਦਾ ਵਧੀਆ ਲੱਗਦਾ ਸੀ, ਬੜਾ ਵਧੀਆ ਸੀਗਾ। ਹੱਸਣਾ ਖੇਡਣਾ, ਬਹਿਣਾ ਰਾਤ ਨੂੰ ਸਾਰੇ ਟੱਬਰ ਨੇ ਇਕੱਠਾ ਹੋ ਕੇ ਰੋਟੀ ਰੂਟੀ ਖਾ ਕੇ ਫਿਰ ਪੈਣਾ। ਉਹ ਤਾਂ ਯਾਦ ਹੀ ਆਉਂਦੇ ਯਾਰ, ਐਂ ਲਾਈਨ ਵਾਰ ਮੰਜੇ ਡਾਹ ਦੇਣੇ, ਪੱਖੇ ਅੱਗੇ ਚੱਲਣਾ ਉਹਨੇ ਸਾਰੀ ਰਾਤ, ਸਟੈਂਡ ਵਾਲਾ ਉਹਦੇ ਵਾਲਾ ਮੇਜ਼ ਵਾਲਾ ਪੱਖਾ, ਊਸ਼ਾ ਦੇ ਪੱਖੇ ਜ਼ਿਆਦਾ ਹੁੰਦੇ ਸੀ ਮੇਰੇ ਯਾਦ ਆ, ਊਸ਼ਾ ਦਾ ਪੱਖਾ। ਬਹੁਤ ਵਧੀਆ ਸਮਾਂ ਸੀਗਾ ਯਾਰ ਉਹ। ਬਰਫ਼ ਲੈਣ ਜਾਣਾ, ਮੁੱਲ ਲਿਆਉਣੀ ਬਰਫ਼। ਅਸੀਂ ਤਾਂ ਮੈਨੂੰ ਬਾਪੂ ਜੀ ਕਹਿਣ ਜਾ ਐਂ ਕਰ ਟਰੈਕਟਰ 'ਤੇ ਸਿੱਲੀ ਲੱਦ ਲਿਆ ਬਰਫ਼ ਦੀ। ਸਾਡੇ ਬਰਫ਼ ਦਾ ਕਾਰਖਾਨਾ ਸੀਗਾ ਸਾਡੇ ਪਿੰਡ, ਅਤੇ ਮੈਂ ਸਿੱਲੀ ਲੈ ਆਉਣੀ, ਦੋ ਦਿਨ ਕੱਢ ਜਾਂਦੀ ਸੀਗੀ ਬਰਫ਼ ਅਤੇ ਲਿੰਕਾਂ 'ਤੇ ਲੱਦ ਲਿਆਉਣੀ ਮਗਰ। ਬਹੁਤ ਵਧੀਆ ਮੌਸਮ ਸੀ। ਜੇ ਕੋਈ ਆ ਜਾਣਾ ਤਾਂ ਲਾਲ ਬੱਤਾ ਗੋਲੀ ਵਾਲਾ, ਜਾਂ ਗੋਲੀ ਵਾਲਾ ਜਾਂ ਲਾਲ ਬੱਤਾ। ਅਤੇ ਫਿਰ ਆ ਗਈ ਰਸਨਾ, ਉਹ ਵੀ ਉਹ ਵੀ ਪੁਰਾਣੇ ਟਾਈਮਾਂ ਦੀ ਗੱਲ ਹੀ ਆ। ਰਸਨਾ ਖੰਡ ਘੋਲ ਕੇ ਬੋਤਲਾਂ ਭਰ ਲੈਣੀਆਂ ਅਤੇ ਜਦੋਂ ਕੋਈ ਆਉਣਾ ਤਾਂ ਉਹ ਪਿਆ ਦੇਣੀ। ਅੱਜ ਕੱਲ੍ਹ ਤਾਂ ਸਿਸਟਮ ਹੀ ਚੇਂਜ ਹੋ ਗਿਆ, ਉਹ ਤਾਂ ਘਰੇ ਹੀ ਖੰਡ ਘੋਲ ਕੇ ਬਣਾ ਲੈਂਦੇ ਸੀ ਉਦੋਂ। ਬਾਹਲਾ ਸਮਾਂ ਸੀਗਾ ਯਾਰ। ਬਾਕੀ ਵੀਡੀਓ ਵੱਡੀ ਹੋ ਜੂਗੀ ਅਤੇ ਪਰ ਮੈਨੂੰ ਦੱਸੋ ਮਿਸ ਕੌਣ ਕਰਦਾ ਇਹਨਾਂ ਚੀਜ਼ਾਂ ਨੂੰ ਯਾਰ, ਲਾਲ ਬੱਤਾ, ਗੋਲੀ ਵਾਲਾ ਬੱਤਾ ਅਤੇ ਬਰਫ਼ ਵਾਲੀ ਕੁਲਫੀ ਕਾਨੇ 'ਤੇ ਚੜ੍ਹਾ ਕੇ ਉੱਤੇ ਬਰਫ਼, ਬਰਫ਼ ਦਾ ਗੋਲਾ ਜਿਹਾ ਬਣਾ ਕੇ ਉੱਤੇ ਸਿੱਟ ਦੇਣਾ ਉਹਨਾਂ ਨੇ, ਰਸ ਜਿਹਾ ਸਿੱਟ ਦਿੰਦੇ ਹੁੰਦੇ ਸੀ। ਬਹੁਤ ਯਾਦ ਆਉਂਦਾ ਬਾਈ, ਖਾਸ ਕਰਕੇ ਬਾਪੂ ਮਾਂ ਪਿਓ ਨਾਲ ਜਿਹੜਾ ਵਿਚਰਿਆ ਸਮਾਂ ਉਹ ਉਹ ਤਾਂ ਭੁੱਲਦਾ ਹੀ ਨਹੀਂ ਯਾਰ। ਬਾਹਲਾ ਸੋਹਣਾ ਸਮਾਂ ਸੀ ਬਾਈ, ਬਹੁਤ ਵਧੀਆ ਸਮਾਂ ਸੀ। ਤੁਸੀਂ ਜ਼ਰੂਰ ਦੱਸਿਓ ਬਾਈ ਯਾਰ, ਚੰਗਾ, ਕਿਹੜਾ ਕਿਹੜਾ ਮਿਸ ਕਰਦਾ ਬਾਈ।